ਜਿਹੜੇ ਬੰਦੇ ਦੀ ਤੁਸੀਂ ਫੋਟੋ ਦੇਖਦੇ ਪਏ ਆ, ਇਹ ਬੰਦਾ ਕਹਿੰਦੇ ਹਰ ਮਹੀਨੇ ਦੇ ਵਿੱਚ ਦੋ ਬੱਚੇ ਅਡਾਪਟ ਕਰਦਾ ਸੀਗਾ ਤੇ ਉਹਨਾਂ ਨੂੰ ਫਿਰ ਘਰੇ ਲੈ ਜਾਂਦਾ ਸੀਗਾ ਅਡਾਪਟ ਕਰਕੇ ਤੇ ਚੰਗੀ ਤਰ੍ਹਾਂ ਉਹਨਾਂ ਦੀ ਸੇਵਾ ਕਰਦਾ ਹੁੰਦਾ ਸੀਗਾ। ਤੇ ਅਚਾਨਕ ਫਿਰ ਉਹ ਦੋਨੇ ਬੱਚੇ, ਜਿਹੜੇ ਵੀ ਬੱਚਿਆਂ ਨੂੰ ਅਡਾਪਟ ਕਰਦਾ ਸੀ, ਉਹਨਾਂ ਬੱਚਿਆਂ ਦੀ ਕਹਿੰਦੇ 1.5 ਜਾਂ 2 ਮਹੀਨੇ ਦੇ ਵਿੱਚ ਵਿੱਚ ਕਹਿੰਦੇ ਮੌਤ ਹੋ ਜਾਂਦੀ ਆ। ਇਹ ਬੰਦਾ ਜਿਹੜਾ ਤੁਸੀਂ ਦੇਖ ਰਹੇ ਆ ਇਸ ਟਾਈਮ, ਇਸ ਬੰਦੇ ਦਾ ਨਾਮ ਹੈਗਾ ਵਾ ਜੀ ਮੁਹੰਮਦ ਬਜੀਕ, ਅਮਰੀਕਾ ਦਾ ਰਹਿਣ ਵਾਲਾ ਵਾ, 63 ਸਾਲ ਇਹਦੀ ਉਮਰ ਆ ਤੇ ਮੁਸਲਿਮ ਸਮਾਜ ਦੇ ਨਾਲ ਇਹ ਸੰਬੰਧ ਰੱਖਦਾ ਆ। ਪਹਿਲਾਂ ਤਾਂ ਜਿਹੜੇ ਆਂਢ ਗੁਆਂਢ ਦੇ ਵਿੱਚ ਲੋਕ ਰਹਿੰਦੇ ਸੀਗੇ, ਉਹਨਾਂ ਨੂੰ ਸ਼ੱਕ ਪਿਆ ਕਿ ਇਹ ਹਰ ਮਹੀਨੇ ਬੱਚਿਆਂ ਨੂੰ ਅਡਾਪਟ ਕਰਕੇ ਘਰ ਤਾਂ ਲੈ ਕੇ ਆਉਂਦਾ ਆ, ਫਿਰ ਅਜਿਹਾ ਕੀ ਹੁੰਦਾ ਆ ਜਿਹੜਾ ਕਿ ਉਹਨਾਂ ਬੱਚਿਆਂ ਦੀ ਮੌਤ ਹੋ ਜਾਂਦੀ ਆ। ਥੋੜ੍ਹੇ ਦਿਨ ਤਾਂ ਇਹ ਜਿਹੜੇ ਆਲੇ ਦੁਆਲੇ ਲੋਕ ਰਹਿੰਦੇ ਸੀਗੇ ਵੀ ਉਹ ਦੇਖ ਰਹੇ ਸੀ, ਚੱਲ ਰਿਹਾ ਸੀਗਾ। ਫਿਰ ਹੌਲੀ ਹੌਲੀ ਇਹਨਾਂ ਲੋਕਾਂ ਨੂੰ ਪਤਾ ਚੱਲਿਆ ਕਿ ਇਹ ਜਿਹੜੇ ਬੱਚਿਆਂ ਨੂੰ ਆਪਣੇ ਘਰ ਦੇ ਵਿੱਚ ਲੈ ਕੇ ਆਉਂਦਾ ਵਾ, ਅਸਲ ਦੇ ਵਿੱਚ ਇਹ ਉਹ ਬੱਚੇ ਹੁੰਦੇ ਨੇ ਜਿਹੜੇ ਕਿ ਬਹੁਤ ਹੀ ਗੰਭੀਰ ਬਿਮਾਰੀ ਦੇ ਨਾਲ ਸੰਬੰਧਿਤ ਹੁੰਦੇ ਨੇ, ਜਿਨ੍ਹਾਂ ਨੂੰ ਅਜਿਹੀਆਂ ਗੰਦੀਆਂ ਬਿਮਾਰੀਆਂ ਲੱਗ ਚੁੱਕੀਆਂ ਹੁੰਦੀਆਂ ਵਾ ਕਿ ਜਿਨ੍ਹਾਂ ਨੂੰ ਉਹਨਾਂ ਦੇ ਮਾਪੇ ਖੁਦ ਆਪਣੇ ਘਰੇ ਨਹੀਂ ਲੈ ਕੇ ਜਾ ਸਕਦੇ ਕਿ 1 ਜਾਂ 1.5 ਮਹੀਨੇ ਦੇ ਵਿੱਚ ਇਹਨਾਂ ਨੇ ਮਰ ਤਾਂ ਜਾਣਾ ਹੀ ਆ, ਵੀ ਅਸੀਂ ਆਪਣੇ ਕੰਮ ਤੋਂ ਪ੍ਰਭਾਵਿਤ ਕਿਉਂ ਹੋਣਾ ਵਾ। ਤੁਹਾਨੂੰ ਤਾਂ ਪਤਾ ਹੀ ਹੈ ਕਿ ਅਮਰੀਕਾ ਦੀ ਜਿਹੜੀ ਲਾਈਫ ਸਟਾਈਲ ਆ, ਉਹ ਇੰਨਾ ਕੁ ਜ਼ਿਆਦਾ ਬਿਜੀ ਆ ਕਿ ਮਾਪਿਆਂ ਦੇ ਕੋਲ ਟਾਈਮ ਨਹੀਂ ਹੈਗਾ ਆਪਣੇ ਬੱਚਿਆਂ ਨੂੰ ਦੇਖਣ ਦੇ ਵਾਸਤੇ। ਜਾਂ ਤਾਂ ਉਹ ਰੋਜੀ ਰੋਟੀ ਕਮਾ ਸਕਦੇ ਆ ਤੇ ਜਾਂ ਫਿਰ ਆਪਣੇ ਬੱਚਿਆਂ ਨੂੰ ਦੇਖ ਸਕਦੇ ਆ। ਇਸੇ ਕਰਕੇ ਆਪਣੇ ਬੱਚਿਆਂ ਨੂੰ ਇੱਥੇ ਹੀ ਛੱਡ ਕੇ ਚਲੇ ਜਾਂਦੇ ਸੀਗੇ। ਤਾਂ ਜਿਹੜੇ ਇਹ ਮੁਸਲਿਮ ਭਰਾ ਆ ਮੁਹੰਮਦ ਬਜੀਕ, ਇਸੇ ਕਰਕੇ ਇਹਨਾਂ ਬੱਚਿਆਂ ਦੀ ਚੰਗੀ ਤਰ੍ਹਾਂ ਸੇਵਾ ਪਾਣੀ ਕਰਦਾ ਸੀ। ਜਦੋਂ ਅਡਾਪਟ ਕਰਕੇ ਘਰ ਲੈ ਕੇ ਆਉਂਦਾ ਸੀ, ਵੀ ਪਤਾ ਤਾਂ ਹੁੰਦਾ ਹੀ ਆ ਕਿ ਇਹਨਾਂ ਬੱਚਿਆਂ ਨੇ ਮਰ ਜਾਣਾ ਆ, ਤੇ ਪਰ ਉਹਨਾਂ ਬੱਚਿਆਂ ਦੀ ਉਹ ਖੂਬ ਸੇਵਾ ਪਾਣੀ ਕਰਦਾ ਸੀਗਾ। ਇੱਕ ਬਾਪ ਦਾ ਪਿਆਰ ਦਿੰਦਾ ਸੀ, ਮਾਂ ਦਾ ਪਿਆਰ ਦਿੰਦਾ ਸੀ, ਦੁਲਾਰ ਦਿੰਦਾ ਸੀ, ਤਾਂ ਜੋ ਇਹਨਾਂ ਬੱਚਿਆਂ ਨੂੰ ਆਪਣੇ ਆਖਰੀ ਟਾਈਮ ਦੇ ਵਿੱਚ ਇਹ ਨਾ ਲੱਗੇ ਕਿ ਅਸੀਂ ਜ਼ਿੰਦਗੀ ਦੇ ਵਿੱਚ ਇਕੱਲੇ ਹਾਂ, ਵੀ ਸਾਡਾ ਸਾਥ ਦੇਣ ਵਾਲਾ ਕੋਈ ਨਹੀਂ ਹੈਗਾ, ਸਾਨੂੰ ਕੋਈ ਪਿਆਰ ਨਹੀਂ ਕਰਦਾ, ਵੀ ਅਸੀਂ ਇਕਲਾਪੇ ਦੇ ਵਿੱਚ ਪੈਦਾ ਹੋਏ ਹਾਂ ਤੇ ਇਕਲਾਪੇ ਦੇ ਵਿੱਚ ਹੀ ਮਰ ਜਾਣਾ ਵਾ। ਇਸ ਇਕਲਾਪੇ ਨੂੰ ਦੂਰ ਕਰਨ ਲਈ ਤੇ ਭਰਪੂਰ ਪਿਆਰ ਦੇਣ ਦੇ ਵਾਸਤੇ ਕਹਿੰਦੇ ਮੁਹੰਮਦ ਬਜੀਕ ਬੱਚਿਆਂ ਨੂੰ ਹਰ ਮਹੀਨੇ ਗੋਦ ਲੈਂਦਾ ਸੀ, ਉਹਨਾਂ ਨੂੰ ਖੂਬ ਪਿਆਰਦਾ ਸੀ, ਦੁਲਾਰਦਾ ਸੀ ਤੇ ਆਪਣੇ ਕੋਲ ਰੱਖਦਾ ਸੀਗਾ। ਤੇ ਜਦੋਂ ਸਭ ਕੁਝ, ਜਦੋਂ ਤੁਹਾਨੂੰ ਪਤਾ ਹੀ ਹੈ ਕਿ ਸਮਾਂ ਜਦੋਂ ਆਉਂਦਾ, ਫਿਰ ਉਹਨਾਂ ਬੱਚਿਆਂ ਦੀ ਮੌਤ ਹੋ ਜਾਂਦੀ ਸੀ। ਸੋ ਮੁਹੰਮਦ ਬਜੀਕ ਇੱਕ